ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਵਿਨਰਜੀਤ। ਅੱਜ ਗੱਲ ਕਰਦੇ ਹਾਂ ਲੁਧਿਆਣਾ ਉਪਚੋਣ ਦੀ। ਉਪਚੋਣ ਹੋਈ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨ ਨੇ ਪੂਰੇ ਤਕੜੇ ਹੋ ਕੇ ਇਹ ਲੜਾਈ ਲੜੀ ਤੇ ਚੋਣ ਨਤੀਜਿਆਂ ਤੋਂ ਬਾਅਦ, ਕੱਲ੍ਹ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਸਿਆਸੀ ਧਿਰਾਂ ਵਿਰੋਧੀ ਤਾਂ ਸ਼ਾਇਦ ਘੱਟ ਬੋਲ ਰਹੇ ਨੇ, ਕਈ ਸਾਡੇ ਚੋਂ ਹੀ ਨਿਕਲੇ ਹੋਏ ਜਿਹੜੇ ਬੰਦੇ ਨੇ ਉਹਨਾਂ ਨੂੰ ਜ਼ਿਆਦਾ ਚਿੰਤਾਵਾਂ ਨੇ ਇਸ ਗੱਲ ਦੀਆਂ ਕਿ ਉਹ ਆਪਣਾ ਨਵਾਂ ਧੜਾ ਖੜ੍ਹਾ ਕਰਨ ਦੇ ਚੱਕਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਦੇ ਚੱਕਰ ਦੇ ਵਿੱਚ ਲੱਗੇ ਹੋਏ ਨੇ। ਲੁਧਿਆਣਾ ਵੈਸਟ ਦੀ ਇਲੈਕਸ਼ਨ ਜਿਹੜੀ ਸ਼ਹਿਰੀ ਸੀਟ, ਜਿੱਥੇ ਹਰ ਵਾਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਲੜਦਾ ਰਿਹਾ, ਪਰ 2022 ਤੋਂ ਬਾਅਦ ਜਦੋਂ ਗੱਠਜੋੜ ਟੁੱਟਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਹੱਕਾਂ ਲਈ ਗੱਠਜੋੜ ਨੂੰ ਤੋੜਿਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇੰਡੀਪੈਂਡੈਂਟ ਤੌਰ ਤੇ ਉੱਥੋਂ ਇਲੈਕਸ਼ਨ ਲੜਿਆ, ਗਰੇਵਾਲ ਸਾਹਿਬ ਲੜੇ ਤੇ ਤਕਰੀਬਨ 8.5% ਤੋਂ ਉੱਪਰ ਵੋਟ ਜਿਹੜੀ ਹੈ ਉਸ ਟਾਈਮ ਤੇ ਪੋਲ ਹੋਈ, ਕਿਉਂਕਿ ਇੱਕ ਸਮੀਕਰਨ ਬਣਦਾ ਹੈ ਵੋਟਾਂ ਦੀ ਪਰਸੈਂਟੇਜ ਦਾ ਹਮੇਸ਼ਾ ਹਰ ਸੀਟ ਦੇ ਉੱਤੇ। ਤੇ ਵਿਧਾਨ ਸਭਾ ਤੋਂ ਬਾਅਦ ਫਿਰ ਪਾਰਲੀਮੈਂਟ ਆਈ ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਘੱਟ ਵੋਟ ਹੋਈ, 5.5% ਦੇ ਇਰਦ ਗਿਰਦ ਜਿਹੜੀ ਆ ਵੋਟ ਪਈ ਤੇ ਬਹੁਤ ਸਾਰਾ ਉਦੋਂ ਵੀ ਰੌਲਾ ਪਾਇਆ। ਤੇ ਜਿਹੜੇ ਅੱਜ ਗੱਲਾਂ ਕਰਦੇ ਨੇ, ਜਿਹੜੇ ਆਪਣੇ ਆਪ ਨੂੰ ਬੜੇ ਵੱਡੇ ਐਡਵਾਈਜ਼ਰ ਬਣੇ ਹੋਏ ਨੇ, ਹੁਣ ਕਦੇ ਸੁਧਾਰ ਲਹਿਰ ਚ ਐਡਵਾਈਜ਼ਰ ਨੇ, ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਚ ਐਡਵਾਈਜ਼ਰ ਸੀ, ਉਹ ਤੋਂ ਪਹਿਲਾਂ ਉਹ ਕਿਸੇ ਹੋਰ ਪਾਰਟੀ ਦੇ ਐਡਵਾਈਜ਼ਰ ਸੀ। ਉਹ ਐਡਵਾਈਜ਼ਰ ਸਾਹਿਬ ਬੜੀ ਸਭ ਤੋਂ ਵੱਧ ਉਹਨਾਂ ਦੀ ਪੂੰਛ ਨੂੰ ਅੱਗ ਲੱਗੀ ਹੋਈ ਹੈ, ਪਤਾ ਨਹੀਂ ਕੀ ਗੱਲ ਹੈ। ਤੇ ਪਰ ਇੱਕ ਚੀਜ਼ ਮੈਂ ਇੱਥੇ, ਕਿਉਂਕਿ ਮੈਂ ਕਿਸੇ ਦੇ ਖਿਲਾਫ ਨਿੱਜੀ ਤੌਰ ਤੇ ਬਹੁਤ ਘੱਟ ਬੋਲਦਾ, ਪਰ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਪਾਰਟੀ ਦਾ ਨੁਕਸਾਨ ਕਰਦਾ ਹੈ ਤੇ ਜਿਹੜਾ ਬੰਦਾ ਕਿਸੇ ਸੱਜਣ ਦੇ ਨਾਲ ਰਹਿ ਕੇ, ਕਿਸੇ ਦੀ ਸੱਜਣਤਾਈ ਦੇ ਵਿੱਚ ਰਹਿ ਕੇ, ਕਿਸੇ ਆਪਣੇ ਮਿੱਤਰ ਦੇ ਸਿਰ ਤੇ ਆਪਣੇ ਆਪ ਨੂੰ ਉੱਪਰ ਚੁੱਕ ਕੇ ਪ੍ਰਮੋਟ ਕਰਕੇ ਤੇ ਉਸ ਤੋਂ ਬਾਅਦ ਉਹਦੀ ਬਦਖੋਈ ਕਰਦਾ ਹੈ, ਉਹਦੀ ਨਿੰਦਿਆ ਕਰਦਾ ਹੈ, ਉਹ ਤੋਂ ਮਾੜਾ ਬੰਦਾ ਦੁਨੀਆ 'ਚ ਕੋਈ ਨਹੀਂ ਹੋ ਸਕਦਾ। ਰਾਜਨੀਤੀ ਇੱਕ ਬਹੁਤ ਛੋਟੀ ਚੀਜ਼ ਆ ਉਹਨਾਂ ਦੇ ਇਸ ਚੀਜ਼ਾਂ ਦੇ ਸਾਹਮਣੇ। ਪਰ ਨਹੀਂ, ਉਸ ਤੋਂ ਬਾਅਦ ਚਲੋ ਆਪਾਂ ਗੱਲ ਕਰਦੇ ਹਾਂ ਕਿ ਹੁਣ 2000 ਜਿਹੜੀ ਇਹ ਇਲੈਕਸ਼ਨ 25 ਦੀ ਹੋਈ ਆ, ਬਾਈ ਇਲੈਕਸ਼ਨ, ਪਹਿਲੀ ਗੱਲ ਜਿਮਨੀ ਚੋਣ, ਦੂਸਰੀ ਗੱਲ ਲੁਧਿਆਣੇ ਦੀ ਬਾਈ ਇਲੈਕਸ਼ਨ ਤੇ ਤੀਜੀ ਜਿਹੜਾ ਸ਼ਹਿਰੀ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਤਕਰੀਬਨ 10% ਦੇ ਕਰੀਬ, 9.5, 10% ਦੇ ਕਰੀਬ ਜਿਹੜੀ ਹੈ ਉਹ ਵੋਟ ਹਾਸਲ ਕੀਤੀ, ਉਹ ਵੀ ਸ਼ਹਿਰੀ ਸੀਟ ਦੇ ਵਿੱਚ ਤੇ ਉਹ ਵੀ ਜਿਮਨੀ ਇਲੈਕਸ਼ਨ ਦੇ ਵਿੱਚ। ਜੇ ਜਨਰਲ ਇਲੈਕਸ਼ਨ ਹੁੰਦੀ ਤਾਂ ਸਭ ਨੂੰ ਹੋਣਾ ਸੀ ਕਿ ਇਹ ਵੋਟ ਪਰਸੈਂਟੇਜ ਜਿਹੜੀ ਹੈ ਬਹੁਤ ਉੱਪਰ ਜਾਣੀ ਸੀ। ਤੇ ਮੈਂ ਦੂਜੀ ਗੱਲ ਇਹ ਵੀ ਕਹਿਣਾ ਕਿ ਵੋਟ ਦੀ ਜਿਹੜੀ ਪੋਲਿੰਗ ਆ ਉਹ ਘੱਟ ਹੋਈ ਪਹਿਲਾਂ ਨਾਲੋਂ। ਅਗਲੀ ਗੱਲ ਜਿਹੜੀ ਦੇਖਣ ਵਾਲੀ ਹੈ ਕਿ ਮੈਂ ਦੂਜੀਆਂ ਪਾਰਟੀਆਂ ਨੂੰ ਨਿੰਦਦਾ ਨਹੀਂ, ਪਰ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਪੰਜਾਬੀ ਜਿਹੜੇ ਨੇ ਉਹ ਹੈਗੇ ਨੇ, ਹਲੇ ਵੀ ਹੈਗੇ ਨੇ, ਜਿਹੜੇ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਆਵੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ 2027 ਸਰਕਾਰ ਬਣਾਉਣਾ ਚਾਹੁੰਦੇ ਨੇ।
ਲੁਧਿਆਣਾ ਦੇ ਵਿੱਚ ਪਿਛਲੇ ਜਿਹੜੀ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਸੀ, ਉਦੋਂ ਅਕਾਲੀ ਦਲ ਦੀ ਵੋਟ ਘਟੀ, ਬੀਜੇਪੀ ਦੀ ਵੋਟ 44, 44,500 ਪਈ, ਪਰ ਉਹ ਘਟ ਕੇ ਇਲੈਕਸ਼ਨ ਦੇ ਵਿੱਚ 21,000 ਆਈ, ਪਰ ਉਹਦੀ ਚਰਚਾ ਕਿਸੇ ਨੇ ਨਹੀਂ ਕੀਤੀ। ਬੜੀ ਤਕੜੀ ਲੜਾਈ ਲੜੀ। ਆਸ਼ੂ ਜਿਹੜਾ ਬਹੁਤ ਵੱਡੇ ਵੋਟ ਪਰਸੈਂਟੇਜ ਤੇ ਗਿਆ ਸੀ, ਆਸ਼ੂ ਜਿਹੜਾ ਉਹ ਫੇਰ ਆਸ਼ੂ ਜੀ ਥੱਲੇ ਆਏ। ਆਮ ਆਦਮੀ ਪਾਰਟੀ ਅੱਜ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ ਹੁੰਦੇ ਹੋਏ ਆਪਣੀ ਵੋਟ ਪਰਸੈਂਟੇਜ ਨੂੰ ਜਿਹੜਾ ਛਿੱਤਰਾਂ ਨਾਲ ਕਹਿ ਸਕੀਏ, ਲਾਲਚ ਨਾਲ ਕਹਿ ਸਕੀਏ, ਲੋਕਾਂ ਤੇ ਪ੍ਰੈਸ਼ਰ ਬਣਾ ਕੇ ਕਹਿ ਸਕੀਏ, ਆਪਣੀ ਵੋਟ ਨੂੰ ਉੱਥੇ ਹੀ ਲੈ ਕੇ ਜਾ ਸਕੇ ਤੇ ਜਿੱਤ ਵੀ ਜਿਹੜੀ ਆ ਬਹੁਤ ਘੱਟ ਮਾਰਜਨ ਤੇ ਹੋਈ ਹੈ। ਜੇ ਸਰਕਾਰਾਂ ਇੰਨਾ ਚੰਗਾ ਇਹ ਕੰਮ ਕਰਦੀਆਂ ਹੁੰਦੀਆਂ ਤਾਂ ਸ਼ਾਇਦ ਇਹਦੇ ਨਤੀਜੇ ਕੁਝ ਹੋਰ ਹੋਣੇ ਸੀ। ਪਰ ਮੈਨੂੰ ਹੁਣ ਉਹਨਾਂ ਤੇ ਹੈਰਾਨੀ ਹੁੰਦੀ ਹੈ ਕਿ ਜਿਹੜੇ ਬੰਦੇ ਫੇਸਬੁੱਕ ਤੇ ਬਹਿ ਕੇ ਵਿਦਵਾਨ ਬਣ ਕੇ ਚਰਚਾਵਾਂ ਕਰਦੇ ਨੇ, ਉਹ ਕਹਿੰਦੇ ਜੀ ਜਦੋਂ ਜਦੋਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠ ਜਿਹੜੀ ਹੈ ਇਹ ਅਕਾਲੀ ਦਲ ਨਵਾਂ ਇਹ ਜਿਹੜੀਆਂ ਨੇ ਹਾਰਾਂ ਦੇ ਵਿੱਚ ਜਾਂਦਾ ਰਿਹਾ, ਕੋਈ ਜ਼ਮਾਨਤ ਜ਼ਬਤੀ ਨਾ ਰੱਖਦਾ, ਕੋਈ ਕੁਝ ਕਰਦਾ। ਭਰਾਵੋ, ਤੁਸੀਂ ਇੱਕ ਚੀਜ਼ ਕਦੇ ਸੋਚੀ ਹੈ ਕਿ ਜਦੋਂ ਤੁਸੀਂ ਐਡਵਾਈਜ਼ਰ ਜਾਂ ਤੁਸੀਂ ਉਹਨਾਂ ਦੇ ਸਲਾਹਕਾਰ, ਜਦੋਂ ਤੁਸੀਂ ਨਾਲ ਸੀ ਉਦੋਂ ਤੋਂ ਪਾਰਟੀ ਹਾਰਨੀ ਸ਼ੁਰੂ ਹੋਈ ਹੈ। ਜਦੋਂ ਤੁਸੀਂ ਉਹਨਾਂ ਦੇ ਨਾਲ ਨਹੀਂ ਸੀ ਉਦੋਂ ਪਾਰਟੀ ਨਹੀਂ ਹਾਰਦੀ ਸੀ। ਸਲਾਹਕਾਰ ਤੁਸੀਂ ਮਾੜੇ ਸੀ। ਇੱਕ ਦਿਨ 'ਚ ਤਾਂ ਕੋਈ ਕਿਸੇ ਪਾਰਟੀ ਦਾ, 1 ਸਾਲ ਤੋਂ ਤੁਸੀਂ ਅੱਡ ਹੋ ਗਏ, 1.5 ਸਾਲ, 2 ਸਾਲ, 2 ਸਾਲਾਂ 'ਚ ਥੋੜਾ ਪਾਰਟੀ ਦਾ ਗ੍ਰਾਫ ਉੱਪਰ ਥੱਲੇ ਹੁੰਦਾ ਹੈ। ਪਾਰਟੀ ਦਾ ਗ੍ਰਾਫ ਉੱਪਰ ਥੱਲੇ ਜਾਣ ਨੂੰ 10, 15, 20 ਸਾਲ ਲੱਗਦੇ ਨੇ। ਜਿਹੜੇ ਬਹੁਤ ਵੱਡੇ ਵੱਡੇ ਲੀਡਰ ਅੱਜ ਚਰਚਾਵਾਂ ਕਰਦੇ ਨੇ, ਜਿਹੜੇ ਬੋਲਦੇ ਨੇ, ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਅਕਾਲੀ ਦਲ ਦੀਆਂ ਜੜ੍ਹਾਂ ਨੂੰ ਤੇਲ ਕਿਵੇਂ ਦਿੱਤਾ ਹੈ। ਤੁਸੀਂ ਆਪਣੇ ਨਿੱਜੀ ਸਵਾਰਥਾਂ ਵਾਸਤੇ, ਆਪਦੀ ਨਿੱਜਤਾ ਵਾਸਤੇ, ਆਪਣੇ ਆਪ ਨੂੰ ਵੱਡਾ ਦਿਖਾਉਣ ਦੇ ਚੱਕਰ ਦੇ ਵਿੱਚ ਤੁਸੀਂ ਅਕਾਲੀ ਦਲ ਦਾ ਕਿੱਡਾ ਵੱਡਾ ਨੁਕਸਾਨ ਕੀਤਾ। ਤੁਸੀਂ ਸੁਖਬੀਰ ਸਿੰਘ ਬਾਦਲ ਦੀ ਉਹ ਭੰਡੀ ਪ੍ਰਚਾਰ ਕੀਤਾ, ਜਦਕਿ ਤੁਸੀਂ ਉਸੇ ਕੈਬਨਿਟ ਦੇ ਵਿੱਚ, ਉਹਨਾਂ ਦੇ ਸਰਕਾਰ ਦੇ ਵਿੱਚ, ਉਹਨਾਂ ਦੇ ਨਾਲ ਤੁਸੀਂ ਜਿਹੜੇ ਐਡਵਾਈਜ਼ਰ ਰਹੇ ਹੋ, ਤੁਸੀਂ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਹੋ। ਜੇ ਤੁਹਾਡੀ ਏਡੀ ਜੁਰਤ ਸੀ, ਜੇ ਤੁਹਾਡੀ ਜ਼ਮੀਰ ਜਾਗਦੀ ਸੀ, ਤਾਂ ਉਸ ਸਮੇਂ ਤੇ ਤੁਸੀਂ ਪਾਸੇ ਹੁੰਦੇ ਨਾ ਦਿਖਾਉਂਦੇ। ਹੁਣ ਜਦੋਂ ਪਤਾ ਹੈ ਕਿ ਪਾਰਟੀ ਨੂੰ ਜਮਾਂ ਖੂੰਜੇ ਲਾ ਕੇ, ਮੈਨੂੰ ਤਾਂ ਲੱਗਦਾ ਕਿ ਜਿਹੜਾ ਤੁਸੀਂ ਗੱਲਾਂ ਕਰਦੇ ਹੋ ਏਜੰਸੀਆਂ ਦੇ ਬੰਦੇ ਤਾਂ ਤੁਸੀਂ ਹੋ, ਜਿਹੜੇ ਪਾਰਟੀ ਦੇ ਜਮਾਂ ਉਹਨੂੰ ਖੁੱਡੇ ਲਾ ਕੇ, ਖੂੰਜੇ ਲਾ ਕੇ। ਤੁਸੀਂ ਵੀ ਇਲੈਕਸ਼ਨਾਂ ਬੜੀਆਂ ਲੜੀਆਂ ਭਾਈ ਸਾਹਿਬ, ਤੇ ਇਲੈਕਸ਼ਨਾਂ ਦੇ ਵਿੱਚ ਫਿਰ ਤੁਸੀਂ ਕੀ ਕੀਤਾ? ਜੇ ਤੁਹਾਡੀ ਐਡੀ ਹੋ, ਤੁਸੀਂ ਸੁਖਬੀਰ ਸਿੰਘ ਬਾਦਲ ਨਾਲ ਕੰਮ ਕਰਦੇ, ਤੁਸੀਂ ਸਾਰਿਆਂ ਬੰਦਿਆਂ ਨੇ ਪੂਰੇ ਜਿੰਨੇ ਵੀ ਆ ਟੀਮ ਜੀ ਬਣੀ ਫਿਰਦੀ ਹੈ, ਬੜੀ ਵੱਡੀ ਵੱਡੀ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਦਿੱਗਜ ਨੇਤਾ ਸੀ। ਚਲੋ ਸਾਡੇ ਵਰਗੇ ਤਾਂ 15, 20 ਸਾਲ, 25 ਸਾਲ ਜਿਹੜਾ ਹੈ, ਸਾਡਾ ਤਾਂ ਇਹੋ ਜਿਹਾ ਇੱਕ ਗ੍ਰਹਿਣ ਲੱਗਿਆ ਸੀ ਕਿ ਸਾਨੂੰ ਤਾਂ ਉੱਠਣ ਹੀ ਨਹੀਂ ਦਿੱਤਾ। ਪਰ ਅਸੀਂ ਜਿੱਥੇ ਉੱਠਿਆ ਤੇ ਅਸੀਂ ਪਾਰਟੀ ਨੂੰ ਚੜ੍ਹਦੀ ਕਲਾ ਵੱਲ ਨੂੰ ਲੈ ਕੇ ਚੱਲੇ, ਅਸੀਂ ਢਹਿੰਦੀ ਵੱਲ ਤਾਂ ਲੈ ਕੇ ਨਹੀਂ ਗਏ। ਪਰ ਤੁਸੀਂ ਉਹ ਲੋਕ ਹੋ ਜਿਹੜੇ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਜਦੋਂ ਸੀ ਉਹਨੂੰ ਢਹਿੰਦੀ ਕਲਾ 'ਚ ਲੈ ਕੇ ਆਏ ਹੋ ਤੁਹਾਡੀਆਂ ਨਲਾਇਕੀਆਂ ਤੇ ਤੁਹਾਡੀਆਂ ਸਲਾਹਾਂ ਕਰਕੇ। ਦੇਖੋ, ਪ੍ਰਧਾਨ ਸਾਹਿਬ ਇਕੱਲੇ ਨੇ, ਤੁਹਾਡੇ ਵਰਗੇ 10 ਬੰਦੇ ਜੁੰਡਲੀ ਬਣਾ ਕੇ ਆਲੇ ਦੁਆਲੇ ਉਹਨਾਂ ਦੇ ਖੜ ਜਾਂਦੇ ਸੀ ਤੇ ਉਹਨਾਂ ਨੂੰ ਰਾਇਆਂ ਮਾੜੀਆਂ ਦਿੰਦੇ ਸੀ। ਤੇ ਤੁਸੀਂ ਆਪਣੀਆਂ ਇਲੈਕਸ਼ਨਾਂ ਦੇ ਵਿੱਚ ਤੁਹਾਡਾ ਹਾਲਾਤ ਦੇਖ ਲਓ ਜੀ, ਤੁਸੀਂ ਐਡੇ ਕਹਿੰਦੇ ਕਹਾਉਂਦੇ ਸੋ ਕਾਲਡ ਬੜੇ ਸਰਬ ਪ੍ਰਵਾਨਿਤ, ਪੰਥ ਪ੍ਰਵਾਨਿਤ ਲੀਡਰ ਸੀ, ਤੇ ਫਿਰ ਭਾਈ ਤੁਸੀਂ ਆਪਣੀਆਂ ਇਲੈਕਸ਼ਨਾਂ ਕਿਉਂ ਨਹੀਂ ਜਿੱਤ ਸਕੇ? ਫਿਰ ਤੁਹਾਡੇ 'ਚ ਇੰਨੀ ਜੁਰਤ ਸੀ ਤੇ ਆਪਣੀ ਇਲੈਕਸ਼ਨ ਜਿੱਤ ਲਾਂਦੇ। ਗੱਲ ਕੀ ਹੈ ਕਿ ਅੱਜ ਸਲਾਹ ਦੇਣੀ ਸੌਖੀ ਹੈ। ਲੁਧਿਆਣੇ ਲੜਦੇ ਨਾ, ਲੜਦੇ ਇਸ ਇਲੈਕਸ਼ਨ 'ਚ, ਦਿਖਾਉਂਦੇ ਝੱਟ ਵੀ ਹਾਂ ਅਸੀਂ ਇਲੈਕਸ਼ਨ ਲੜ ਰਹੇ ਜੀ। ਦੱਸੋ, ਤੁਸੀਂ ਕਹਿੰਦੇ ਹੋ ਤੁਹਾਡੀ ਹੁਣ ਆਪਣੀ ਪਾਰਟੀ ਨਵੀਂ ਬਣਾਉਣ ਦੇ ਚੱਕਰ 'ਚ ਫਿਰਦੇ ਹੋ, ਹੋਰ ਕੰਮ ਕਰਨ ਦੇ ਚੱਕਰ ਫਿਰਦੇ ਹੋ। ਤੁਸੀਂ ਜਿੱਦਾਂ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਕੁਝ ਕਰ ਲਓ, ਨਹੀਂ ਢਹਿੰਦੇ ਅਕਾਲੀ ਦਲ ਵਾਲੇ, ਨਹੀਂ ਢਹਿੰਦੇ, ਨਹੀਂ ਢਹਿੰਦੇ ਤੁਹਾਡੇ ਤੋਂ। ਜ਼ੋਰ ਲਾ ਲਿਓ ਤੁਸੀਂ। ਢਾਹ ਸਿਰਫ ਤੁਸੀਂ ਉਦੋਂ ਹੀ ਦਿੱਤਾ ਅਕਾਲੀ ਦਲ ਨੂੰ ਜਦੋਂ ਤੁਸੀਂ ਵਿੱਚ ਵੜੇ ਸੀ, ਵਿੱਚ ਵੜ ਕੇ ਗੱਦਾਰੀ ਕੀਤੀ ਹੈ, ਵਿੱਚ ਵੜ ਕੇ ਜੜ੍ਹਾਂ ਨੂੰ ਤੇਲ ਦਿੱਤਾ, ਤੇਲ ਵੀ ਨਹੀਂ ਦਿੱਤਾ, ਜੜ੍ਹਾਂ 'ਚ ਤੇਜ਼ਾਬ ਪਾਇਆ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ, ਸਿਰਫ ਆਪਣੇ ਨਿੱਜੀ ਮਫਾਦਾਂ ਕਰਕੇ। ਕੀ ਹੈ ਕਿ ਮੈਨੂੰ ਨਹੀਂ ਪੁੱਛਦਾ ਕੋਈ, ਮੈਨੂੰ ਨਹੀਂ ਪੁੱਛਦਾ। ਉਹ ਭਾਈ ਪੁੱਛੂਗਾ ਤਾਂ ਜੇ ਤੁਸੀਂ ਵਫਾਦਾਰ ਹੋਵੋਗੇ, ਪੁੱਛੂਗਾ ਤਾਂ ਜੇ ਤੁਸੀਂ ਸਲਾਹ ਚੰਗੀ ਦਿਓਗੇ, ਪੁੱਛੂਗਾ ਤਾਂ ਜੇ ਤੁਸੀਂ ਕੰਮ ਚੰਗੇ ਕਰੋਗੇ। ਸੋ ਇਸ ਕਰਕੇ ਆਪਣੀ ਜ਼ੁਬਾਨ ਨੂੰ ਲਗਾਮ ਦੇ ਕੇ ਬੈਠੇ ਰਹੋ। ਅਕਾਲੀ ਦਲ ਦਾ ਨੁਕਸਾਨ ਜਿੰਨਾ ਤੁਸੀਂ ਕਰਨਾ ਸੀ ਉਹ ਕਰ ਚੁੱਕੇ ਹੋ। ਹੁਣ ਵੀ ਪੰਥ ਦੇ ਨਾਂ ਤੇ ਤੁਸੀਂ ਵੋਟਾਂ ਪਾਉਂਦਿਆਂ ਦੇ ਪਰਚੀਆਂ, ਮੈਂ ਹੁਣ ਦੱਸਣੇ ਨਹੀਂ, ਬੋਲਣੇ ਨਹੀਂ ਚਾਹੁੰਦੇ ਇਸ ਗੱਲ ਤੇ। ਤੁਸੀਂ ਸਮਾਂ ਆਉਣ ਤਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੀਆਂ ਤੁਹਾਡੀਆਂ ਕਾਪੀਆਂ ਜਿਹੜੀਆਂ ਹੁਣ ਕਰਦੇ ਨਾ 25 ਲੱਖ ਭਰਤੀ, ਫਲਾਣੇ ਲੱਖ ਭਰਤੀ, ਉਹ ਭਰਤੀ ਦੀਆਂ ਕਾਪੀਆਂ ਕਿੱਥੇ ਕਿੱਥੇ ਕਿਹੜੇ ਖੂੰਜੇ ਸਿੱਟੀਆਂ ਪਈਆਂ ਨੇ, ਉਹ ਤੁਹਾਨੂੰ ਪਿਕਚਰਾਂ ਆ ਜਾਣਗੀਆਂ ਥੋੜੇ ਟਾਈਮ 'ਚ। ਸੋ ਇਸ ਕਰਕੇ ਆਪਣੀਆਂ ਗੱਲਾਂ ਨੂੰ ਇੰਨਾ ਬੋਲਣਾ ਨਹੀਂ ਚੰਗਾ ਹੁੰਦਾ। ਕਿਰਪਾ ਕਰਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰ ਰਹੇ ਹੋ, ਪੰਜਾਬ ਦਾ ਨੁਕਸਾਨ ਕਰ ਰਹੇ ਹੋ ਆਪਣੇ ਨਿੱਜੀ ਮੁਫਾਦਾਂ ਵਾਸਤੇ। ਜੇ ਤੁਸੀਂ ਅੰਕੜਿਆਂ ਤੇ ਖੜਦੇ ਹੋ ਤੇ ਅੰਕੜਿਆਂ ਤੇ ਤਾਂ ਭਾਈ ਸਾਹਿਬ ਜਦੋਂ ਬੰਦੇ ਅੱਜ ਅਕਾਲੀ ਦਲ ਨੂੰ ਛੱਡ ਕੇ ਇਲੈਕਸ਼ਨ ਲੜਦੇ ਰਹੇ ਨੇ, ਚਾਹੇ ਕਿਸੇ ਪਾਰਟੀ ਵੱਲੋਂ ਲੜਦੇ ਰਹੇ ਨੇ ਅਕਾਲੀ ਦਲ ਦੇ ਬੰਦੇ, ਉਹਨਾਂ ਦੀਆਂ ਵੋਟ ਪਰਸੈਂਟੇਜ ਜਿਹੜੀ ਸੀ ਉਹ 5-5, 7-7% ਤੇ ਆਏ ਨੇ। ਤੇ ਜਦੋਂ ਉਹ ਅਕਾਲੀ ਦਲ ਦੇ ਵਿੱਚ ਲੜਦੇ ਸੀ ਉਦੋਂ ਜਿਹੜੀਆਂ ਸ਼ਹਿਰੀ ਤੇ ਪੇਂਡੂ ਸੀਟਾਂ ਦਾ ਡਿਫਰੈਂਸ ਬਹੁਤ ਹੈ। ਮੈਂ ਇੱਕ ਐਗਜ਼ਾਮਪਲ ਲਵਾਂਗਾ, ਕਾਹਲੋਂ ਸਾਹਿਬ ਲੜੇ ਡੇਰਾ ਬਾਬਾ ਨਾਨਕ ਤੋਂ, ਜਦੋਂ ਅਕਾਲੀ ਦਲ ਵੱਲੋਂ ਲੜੇ ਤਾਂ ਸਿਰਫ 450 ਵੋਟ ਦਾ ਡਿਫਰੈਂਸ ਰਿਹਾ, ਜਦੋਂ ਬੀਜੇਪੀ ਵੱਲੋਂ ਲੜੇ ਤਾਂ 6500 ਟੋਟਲ ਵੋਟ ਪਈ। ਠੰਡਲ ਸਾਹਿਬ, ਮਨਪ੍ਰੀਤ ਬਾਦਲ ਸਾਹਿਬ, ਹੋਰ ਬਹੁਤ ਸਾਰੇ ਐਗਜ਼ਾਮਪਲਸ ਨੇ। ਇਹ ਸੀਟਾਂ ਦਾ ਫਰਕ ਹੈ, ਪਰ ਇੱਥੇ ਮੈਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਕਿ ਉਹਨਾਂ ਨੇ ਤਕੜੇ ਹੋ ਕੇ ਸ਼ਹਿਰੀ ਸੀਟ ਤੇ ਆਪਣੀ ਜਿਹੜੀ ਹੈ ਕਾਬਲੀਅਤ ਦਿਖਾਈ ਹੈ। 8500 ਤੋਂ ਉੱਪਰ ਵੋਟ ਪਈ ਹੈ ਆਪਾਂ ਨੂੰ, 8000 ਤੋਂ ਉੱਪਰ ਵੋਟ ਪਈ ਹੈ, ਤਾਂ ਵੋਟ ਪਰਸੈਂਟ ਦੇ ਹਿਸਾਬ ਨਾਲ ਜੇ ਤੁਸੀਂ ਦੇਖੋ ਤਾਂ ਅੱਗੇ ਨਾਲੋਂ ਵੋਟ 1% ਵਧੀ ਹੈ, ਘਟੀ ਨਹੀਂ ਹੈਗੀ। ਤੇ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇਸੇ ਸੀਟ ਦੇ ਉੱਤੇ ਅਗਲੀ ਵਾਰ ਇਦੋਂ ਦੁੱਗਣੀ ਪਰਸੈਂਟੇਜ ਜਿਹੜੀ ਹੈ ਵੋਟ ਦੀ ਹੋਊਗੀ। ਅਕਾਲੀ ਦਲ 2027 ਸੱਤਾ ਦੇ ਵਿੱਚ ਆਊਗਾ। ਤੁਸੀਂ ਜਿੰਨੀਆਂ ਸੀਟਾਂ ਜਿਹੜੀਆਂ ਨੇ, ਤੁਸੀਂ ਪਹਿਲਾਂ 8.5% ਸਾਨੂੰ ਅਕਾਲੀ ਦਲ ਨੂੰ ਆਈ, ਫਿਰ 5.5% ਆਈ, ਹੁਣ 9.5% ਤੋਂ ਉੱਪਰ ਆ। ਸੋ ਇਸ ਕਰਕੇ ਅਕਾਲੀ ਦਲ ਵੱਧ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਹਰ ਸੀਟ ਤੇ ਜਿਹੜਾ ਇੱਕ ਚੰਗਾ ਉਮੀਦਵਾਰ, ਕਿਰਦਾਰ ਵਾਲਾ ਉਮੀਦਵਾਰ, ਤੁਹਾਡੇ ਵਰਗੇ ਗੱਦਾਰ ਤੇ ਦੂਜੇ ਬੰਦੇ ਨਹੀਂ, ਕਿਰਦਾਰ ਵਾਲੇ ਉਮੀਦਵਾਰ ਚਾਹੀਦੇ ਨੇ। ਕਿਰਦਾਰ ਵਾਲੇ ਉਮੀਦਵਾਰ ਹਮੇਸ਼ਾ ਜਿੱਤਣਗੇ ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਇੰਨੀ ਮੈਂ ਸੰਗਤ ਨੂੰ ਵੀ ਅਪੀਲ ਕਰੂੰਗਾ ਕਿ ਇਹਨਾਂ ਲੋਕਾਂ ਤੋਂ ਬਚੋ ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਪੰਥ ਪ੍ਰਵਾਨਿਤ, ਅਸੀਂ ਸਰਬ ਪ੍ਰਵਾਨਿਤ ਆ। ਪੰਥ ਤਾਂ ਇਹਨਾਂ ਨੇ ਵੇਚ ਕੇ ਖੂੰਜੇ ਲਾ ਰੱਖਿਆ ਹੈ ਤੇ ਹਰ ਵੇਲੇ ਅਕਾਲ ਤਖਤ ਸਾਹਿਬ ਦੇ ਭਗੌੜੇ। ਉਹ ਤੁਸੀਂ ਕਲੀਅਰ ਤਾਂ ਕਰ ਦਿਓ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਤੁਸੀਂ ਮੈਨੂੰ ਇਹ ਦੱਸੋ ਕਿਹੜੀ ਜਿਹੜੀ ਉਹਨਾਂ ਨੂੰ ਹੁਕਮ ਲੱਗਿਆ, ਕਿਹੜਾ ਨਹੀਂ ਮੰਨਿਆ? ਤੁਸੀਂ ਹੀ ਉੱਥੇ ਸੀ, ਉਹਨਾਂ ਬੰਦਿਆਂ ਦੇ ਵਿੱਚ ਤੁਸੀਂ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ 6 ਮਹੀਨੇ ਕੋਈ ਬਿਆਨ ਹੀ ਨਹੀਂ ਦਿੱਤਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ 6 ਮਹੀਨੇ ਤੋਂ ਪਹਿਲਾਂ ਅਸਤੀਫਾ ਦੇ ਲਿਆ ਵੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ ਸੀ, ਤੇ ਫਿਰ ਤੁਸੀਂ ਕਿਵੇਂ ਕਹੀ ਜਾਂਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਇਹ ਚੱਲੀ ਜਾਂਦਾ ਸੀ? ਮੇਰਾ ਐਵੇਂ ਇਹ ਗੱਲਾਂ ਫੇਸਬੁੱਕ ਤੇ ਆ ਕੇ, ਤੇ ਜਿਹੜਾ ਬੰਦਾ ਤੁਹਾਨੂੰ ਸਵਾਲ ਕਰਦਾ ਹੈ, ਜਿਹੜਾ ਬੰਦਾ ਤੁਹਾਨੂੰ ਜਵਾਬ ਪੁੱਛਦਾ ਹੈ ਕਿ ਇਹ ਗੱਲ ਦਾ ਜਵਾਬ ਦੇ ਦਿਓ, ਆਹ ਗੱਲ ਦਾ ਜਵਾਬ, ਜਦੋਂ ਅੰਕੜਿਆਂ ਦੀ ਗੱਲ ਕਰਦਾ, ਜਿਹੜੇ ਅੰਕੜੇ ਤੁਸੀਂ ਇਕੱਠੇ ਕੁੱਠੇ ਕਰਕੇ ਬੋਲਦੇ ਹੋ, ਜਦੋਂ ਤੁਹਾਡੇ ਅੰਕੜਿਆਂ ਦੀ ਗੱਲ ਕਰਦਾ ਹੈ ਤੇ ਤੁਸੀਂ ਫਿਰ ਉਹਨਾਂ ਨੂੰ ਬਲੌਕ ਵੀ ਕਰਦੇ ਹੋ ਤੇ ਉਹਨਾਂ ਦੇ ਕਮੈਂਟ ਡਿਲੀਟ ਵੀ ਕਰਦੇ ਹੋ। ਸੋ ਇਸ ਕਰਕੇ ਆਪਣੀ ਪਹਿਲਾਂ ਝੋਲੀ 'ਚ ਦਾਣੇ ਰੱਖੋ ਕਿ ਤੁਹਾਡੇ ਝੋਲੀ 'ਚ ਦਾਣੇ ਕਿੰਨੇ ਜਾਂ ਤੁਹਾਡੀ ਜੁਰਤ ਕਿੰਨੀ ਹੈ, ਫਿਰ ਉਹ ਤੋਂ ਬਾਅਦ ਬੋਲਿਓ। ਬਹੁਤ ਬਹੁਤ ਧੰਨਵਾਦ ਸੰਗਤ ਦਾ, ਕਿਰਪਾ ਕਰਕੇ ਇਹਨਾਂ ਤੋਂ ਬਚੋ।